ਕਿਸਾਨ ਵੀਰੋ, ਅੱਜ 1 ਜੂਨ 2024, ਅੱਜ ਅਸੀਂ PR 126 ਤੇ PR 128 ਝੋਨਾ DSR ਕਰ ਰਹੇ ਹਾਂ, ਜਾਣੀ ਕਿ ਝੋਨੇ ਦੀ ਸਿੱਧੀ ਬਿਜਾਈ ਕਰ ਰਹੇ ਹਾਂ। PR ਵੈਰਾਈਟੀਆਂ ਲਈ 1 ਜੂਨ ਤੋਂ 15 ਜੂਨ DSR ਕਰਨ ਲਈ ਬੈਸਟ ਸਮਾਂ। ਜੇ ਤੁਸੀਂ ਬਾਸਮਤੀ ਝੋਨਾ DSR ਕਰਨਾ, 15 ਜੂਨ ਤੋਂ 25 ਜੂਨ ਬੈਸਟ ਸਮਾਂ ਹੁੰਦਾ। ਅੱਜ ਦੀ ਵੀਡੀਓ 'ਚ ਆਪਾਂ DSR ਕਰਨ ਦੀ ਵਿਧੀ, ਖਾਦਾਂ, ਬੀਜ ਜਾਂ ਕਿਹੜੀਆਂ ਸਮੱਸਿਆ ਕਿਵੇਂ ਹੱਲ ਕਰਨੀਆਂ, ਇਹਨਾਂ ਵਿਸ਼ਿਆਂ ਤੇ ਗੱਲ ਕਰਾਂਗੇ। ਨਵੇਂ ਕਿਸਾਨ ਚੈਨਲ ਨੂੰ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਹੁਣ ਵਿਧੀ ਤੇ ਗੱਲ ਕਰਦੇ ਹਾਂ। ਦੋ ਵਿਧੀਆਂ ਵਰਤੀਆਂ ਜਾਂਦੀਆਂ। ਦੇਖੋ, ਕਈ ਕਿਸਾਨ ਤਾਂ ਸੁੱਕੇ 'ਚ ਬੀਜ ਕੇ ਨਾ ਉੱਤੋਂ ਦੀ ਪਾਣੀ ਲਾ ਦਿੰਦੇ ਆ, ਇਹਦੇ ਨਾਲ ਨਦੀਨ ਬਹੁਤ ਜ਼ਿਆਦਾ ਹਰੇ ਹੁੰਦੇ ਆ। ਇਹ ਵਿਧੀ ਮੈਨੂੰ ਤਾਂ ਕਾਮਯਾਬ ਆਈ ਨਹੀਂ, ਮੈਂ ਸੈਕੰਡ ਵਿਧੀ ਬੀਜਦਾ ਹੁੰਦਾ। ਦੇਖੋ ਜੀ, ਤਰਵਤਰ ਗਿੱਲ ਦੇ ਵਿੱਚ, ਜਾਣੀ ਕਿ ਰੌਣੀ ਕਰਕੇ ਖੇਤ ਨੂੰ ਗਿੱਲੇ ਦੇ ਵਿੱਚ ਮੈਂ ਬੀਜਦਾ ਹੁੰਦਾ, ਤੇ ਇਹਨੂੰ ਤਰਵਤਰ ਵਿਧੀ ਕਹਿੰਦੇ ਆ। ਡਾਕਟਰ ਕੁਲਦੀਪ ਸਿੰਘ ਸ਼ੇਰਗਿੱਲ ਜੀ ਦੀ ਰਿਕਮੈਂਡੇਸ਼ਨ ਆ, ਪਿਛਲੇ 5-7 ਸਾਲ ਤੋਂ ਮੈਂ ਬੀਜ ਰਿਹਾ। ਇਹ ਵਿਧੀ ਬਹੁਤ ਵਧੀਆ ਕਾਮਯਾਬ ਆ, ਤਾਂ ਹੀ ਅੱਜ ਤੁਹਾਨੂੰ ਮੈਂ ਇਸ ਵਿਧੀ ਬਾਰੇ ਹੀ ਦੱਸ ਰਿਹਾ। ਕਿਵੇਂ ਬੀਜਣੀ ਆ? ਦੇਖੋ, ਪਹਿਲਾਂ ਤੁਸੀਂ ਸਟਾਰਟਿੰਗ 'ਚ ਖੇਤ ਦਾ ਲੈਵਲ ਕਰਨਾ, ਕੰਪਿਊਟਰ ਕਰਾਹ ਨਾਲ ਲੈਵਲ ਕਰ ਲਓ, ਫਿਰ ਖੇਤ ਦੀ ਦੋ ਵਾਰੀ ਰੌਣੀ ਕਰ ਲਓ। ਜਦੋਂ ਖੇਤ 'ਚ ਡੱਬ ਜੇ ਪੈਣ ਲੱਗ ਜਾਂਦੇ ਆ ਤਾਂ ਖੇਤ ਨੂੰ ਵਾਹ ਕੇ ਤੁਸੀਂ ਦੋ ਵਾਰੀ ਸੁਹਾਗਾ ਲਾ ਦਿਓ। ਵਧੀਆ ਗਿੱਲ ਹੋਣੀ ਚਾਹੀਦੀ ਆ। ਦੇਖੋ, ਸਿਆਲਾਂ 'ਚ ਤੁਹਾਨੂੰ ਬਹੁਤ ਵਧੀਆ ਗਿੱਲ ਦਿਖਾਈ ਦਿੰਦੀ ਹੈ। ਇਹ 'ਚ ਵਿਧੀ ਬਹੁਤ ਕਾਮਯਾਬ ਹੁੰਦੀ ਹੈ, ਜਿੰਨੀ ਵੱਧ ਤੋਂ ਵੱਧ ਗਿੱਲ ਓਨਾ ਝੋਨਾ ਤੁਹਾਡਾ ਵਧੀਆ ਨਿਕਲਦਾ। ਹੁਣ ਖੇਤ ਨੂੰ ਜਦੋਂ ਵਾਹੁਣਾ ਨਾ, ਹਮੇਸ਼ਾ ਸ਼ਾਮ ਨੂੰ ਜਾਂ ਰਾਤ ਨੂੰ ਹੀ ਵਾਹੁਣਾ। ਕਈ ਵਾਰੀ ਆਪਾਂ ਦਿਨੇ ਖੇਤ ਪੱਟ ਲੈਂਦੇ ਆ ਤੇ ਧੁੱਪ 'ਚ ਨਾ ਵਾਹੁੰਦਿਆਂ ਵਾਹੁੰਦਿਆਂ ਖੇਤ ਖੁਸ਼ਕ ਹੋ ਜਾਂਦਾ। ਮੇਰੇ ਨਾਲ ਆਪ ਦਾ ਐਕਸਪੀਰੀਅੰਸ ਆ, ਤਾਂ ਹੀ ਤੁਹਾਡੇ ਨਾਲ ਸ਼ੇਅਰ ਕਰਦਾ। ਮੈਂ ਰਾਤ ਨੂੰ ਖੇਤ ਤਿਆਰ ਕਰਕੇ ਦੋ ਵਾਰੀ ਸੁਹਾਗਾ ਲਾ ਕੇ ਰੱਖ ਦਿੰਦਾ ਹੁੰਦਾ। ਸਵੇਰੇ ਸੂਰਜ ਚੜ੍ਹਨ ਵੇਲੇ ਜੇ ਤੁਸੀਂ ਖੇਤ ਦੇ ਵਿੱਚ DSR ਕਰ ਦਿੰਦੇ ਹੋ ਨਾ, ਕਾਮਯਾਬ ਹੋਊ। ਉਸੇ ਦਿਨ ਸ਼ਾਮ ਨੂੰ ਤੁਸੀਂ ਇਹਦੇ ਉੱਤੇ ਸਟੈਂਪ ਤੇ ਸਾਥੀ ਦੀ ਸਪਰੇਅ ਕਰਨੀ ਹੈ, ਜਿਹਦੇ ਨਾਲ ਇਹ ਦਵਾਈ ਨਾਲ ਨਾ ਨਦੀਨ ਖੇਤ 'ਚ ਹਰੇ ਹੀ ਨਹੀਂ ਹੁੰਦੇ। ਪਾਣੀ ਜ਼ਰੂਰ ਤੁਸੀਂ 150 ਤੋਂ 200 ਲੀਟਰ ਪ੍ਰਤੀ ਕਿੱਲੇ ਦਾ ਲੈਣਾ। ਇਹ ਦਵਾਈਆਂ ਨੂੰ ਕੰਮ ਕਰਨ ਲਈ ਠੰਡਾ ਮੌਸਮ ਚਾਹੀਦਾ। ਜੇ ਤੁਸੀਂ ਸ਼ਾਮ ਨੂੰ ਕਰੋਗੇ, ਸਾਰੀ ਰਾਤ ਮੌਸਮ ਠੰਡਾ ਹੋਊ, ਬੈਸਟ ਰਿਜ਼ਲਟ ਆਊ। ਹੁਣ ਬੀਜ ਕਿੰਨਾ ਲੈਣਾ? ਰਿਕਮੈਂਡੇਸ਼ਨ ਹੈ ਇਹਦੇ ਵਿੱਚ ਤੁਸੀਂ ਬੀਜ 10 ਕਿਲੋ ਪ੍ਰਤੀ ਕਿੱਲਾ ਲੈਣਾ, ਪਰੰਤੂ ਕਈ ਵੀਰ ਨਾ ਕਹਿ ਦਿੰਦੇ ਆ 5 ਕਿਲੋ ਬਹੁਤ ਆ। ਹੁੰਦਾ ਤਾਂ 5 ਕਿਲੋ ਬਹੁਤ ਆ ਬਾਈ ਜੀ, ਇੰਨੀ ਗਰਮੀ ਦੇ ਵਿੱਚ ਨਾ ਜੇ ਤੁਸੀਂ 10 ਕਿਲੋ ਬੀਜ ਲਓਗੇ, ਪੰਜ ਅੱਧਾ ਬੀਜ ਤਾਂ ਖਰਾਬ ਹੀ ਹੋ ਜਾਣਾ। ਜੇ ਪਹਿਲਾਂ ਹੀ ਤੁਸੀਂ ਘੱਟ ਬੀਜ ਲੈ ਲੈਂਦੇ ਹੋ, ਗਰਮੀ 'ਚ ਬੀਜ ਖਰਾਬ ਹੋ ਗਿਆ, ਫਿਰ ਤੁਹਾਡੇ ਖੇਤ 'ਚ ਰਿਜ਼ਲਟ ਨਹੀਂ ਮਿਲਣਾ। ਸੋ 10 ਕਿਲੋ ਬੀਜ ਨੂੰ 10 ਘੰਟੇ ਪਾਣੀ 'ਚ ਭਿਉਂ ਕੇ ਰੱਖਣਾ। ਬਿਜਾਈ ਤੋਂ ਘੰਟਾ ਪਹਿਲਾਂ ਉਹਨੂੰ ਠੰਡੇ ਜਿਹੇ ਥਾਵੇਂ ਰੱਖ ਕੇ ਨਾ, ਸੁਕਾ ਕੇ ਤੁਸੀਂ ਮਸ਼ੀਨ 'ਚ ਪਾ ਕੇ ਬੀਜ ਦੋਗੇ, ਬੈਸਟ ਰਿਜ਼ਲਟ ਆਉਣਗੇ। ਹੁਣ ਖਾਦ ਕਿੰਨੀ ਲੈਣੀ ਆ? ਬਿਜਾਈ ਵੇਲੇ ਨਾ ਤੁਸੀਂ ਖੇਤ ਦੇ ਵਿੱਚ ਦੋ ਬੋਰੀਆਂ ਸੁਪਰ ਦੀਆਂ ਲੈ ਸਕਦੇ ਹੋ ਜਾਂ 30 ਕਿਲੋ DAP ਲੈ ਸਕਦੇ ਹੋ। ਯੂਰੀਆ ਆਮ ਖੇਤ ਜਿਵੇਂ ਆਮ ਕੱਦੂ ਵਾਲੇ ਝੋਨੇ 'ਚ ਪੈਂਦਾ, ਉਦੋਂ ਇੱਕ ਬੋਰੀ ਯੂਰੀਆ ਜ਼ਿਆਦਾ ਪੈਂਦੀ ਆ। ਇਹਦੇ ਵਿੱਚ ਤੁਸੀਂ ਸਲਫਰ ਤੇ ਪੋਟਾਸ਼ ਵੀ ਦਿਓਗੇ ਤਾਂ ਬੈਸਟ ਰਿਜ਼ਲਟ ਆਊ। ਇਹ ਸਾਰੀਆਂ ਖਾਦਾਂ 60 ਕੁ ਦਿਨਾਂ 'ਚ ਖਤਮ ਕਰਨ ਦੀ ਸਿਫਾਰਿਸ਼ ਕਰੀ ਗਈ ਆ। ਹੁਣ ਜਦੋਂ ਤੁਸੀਂ ਬਿਜਾਈ ਕਰ ਦਿੰਦੇ ਹੋ ਨਾ, 8 ਤੋਂ 10 ਦਿਨਾਂ 'ਚ ਝੋਨੇ ਨੇ ਖੇਤ ਦੇ ਵਿੱਚ ਤੁਹਾਨੂੰ ਦਿਖਣ ਲੱਗ ਜਾਣਾ। ਗਰਮੀ ਜ਼ਿਆਦੇ ਆ, ਕਮਲਾਇਆ ਹੋਊ, ਦੁਪਹਿਰੇ ਮੱਚਣ ਲੱਗ ਜੂ, ਆਪਾਂ ਸੋਚਾਂਗੇ ਇਹਨੂੰ ਪਾਣੀ ਲਾ ਦਈਏ। ਕਈ ਕਿਸਾਨ ਵੀਰੇ ਗਲਤੀ ਕਰ ਲੈਂਦੇ ਆ।
ਪਾਣੀ ਹਮੇਸ਼ਾ 20-22 ਦਿਨਾਂ ਤੋਂ ਹੀ ਸ਼ੁਰੂ ਕਰਨਾ, ਕਿਉਂਕਿ ਜਿੰਨਾ ਝੋਨਾ ਮੱਚੂਗਾ ਓਨਾ ਪਾਣੀ ਦੀ ਭਾਲ 'ਚ ਉਹਦੀਆਂ ਜੜ੍ਹਾਂ ਥੱਲੇ ਨੂੰ ਜਾਣਗੀਆਂ। ਜੜ੍ਹਾਂ ਜਿੰਨੀਆਂ ਵੱਡੀਆਂ ਹੋਣਗੀਆਂ, ਓਨਾ ਝੋਨੇ ਦਾ ਬੂਟਾ ਕਾਮਯਾਬ ਹੋਊ ਤੇ ਝਾੜ ਵਧੂ। 20-22 ਦਿਨਾਂ ਤੇ ਹੀ ਪਾਣੀ ਲਾਉਣਾ। ਉਸ ਤੋਂ ਬਾਅਦ ਜਦੋਂ ਖੇਤ ਵੱਤ ਆ ਜੇ ਨਾ, ਤਾਂ ਯੂਰੀਆ ਖੇਤ ਨੂੰ ਜ਼ਰੂਰ ਦੇ ਦਿਓ। 5-7 ਦਿਨਾਂ ਬਾਅਦ ਦੁਬਾਰੇ ਪਾਣੀ ਲਾਓ। ਉਸ ਤੋਂ ਬਾਅਦ 10 ਕਿਲੋ ਸਲਫਰ, 20 ਕਿਲੋ ਪੋਟਾਸ਼ ਦਿਓ। ਇਸ ਤਰ੍ਹਾਂ 10-10, 5-5 ਦਿਨਾਂ ਬਾਅਦ ਜਦੋਂ ਪਾਣੀ ਲਾਉਂਦੇ ਆਪਾਂ, ਯੂਰੀਆ ਦੇ ਕੇ, ਖਾਦਾਂ ਦੇ ਕੇ ਇਹਨੂੰ ਤੁਸੀਂ ਕਾਮਯਾਬ ਕਰ ਸਕਦੇ ਹੋ। ਹੁਣ ਜਦੋਂ 30 ਕੁ ਦਿਨਾਂ ਦਾ ਝੋਨਾ ਹੋ ਜਾਂਦਾ ਨਾ, ਬੂਝੇ ਜੇ ਮਾਰਨ ਲੱਗ ਜਾਂਦਾ। ਜਿੱਥੇ ਤੁਹਾਨੂੰ ਲੱਗਦਾ ਗੈਪ ਨੇ ਘੱਟ ਆ, ਜਿੱਥੇ ਜ਼ਿਆਦੇ ਆ, ਉੱਥੋਂ ਪੱਟ ਕੇ ਉਹ ਗੈਪ ਭਰੋ। ਜਿੰਨੇ ਗੈਪ ਜ਼ਿਆਦੇ ਭਰ ਦੋਗੇ ਨਾ, ਥੋੜ੍ਹਾ ਕਿੱਲੇ 'ਚ ਆਪਾਂ ਨੂੰ ਇੱਕ ਜਾਂ ਦੋ ਦਿਹਾੜੀਆਂ ਇੱਦਾਂ ਕਰਨਾ ਪੈਂਦਾ, ਇਸ ਨਾਲ ਝਾੜ ਵਧੀਆ ਰਹਿੰਦਾ। ਫਿਰ ਜੇ ਤੁਹਾਨੂੰ ਨਾਲ ਹੀ ਲੱਗ ਰਿਹਾ ਵੀ ਨਦੀਨ ਵੀ ਹਰੇ ਹੋ ਗਏ, ਕਈ ਵਾਰੀ ਹੋ ਜਾਂਦੇ ਆ, ਤਾਂ ਨੋਮਨੀ ਗੋਲਡ ਦੀ ਸਪਰੇਅ ਕਰੋ। ਨੋਮਨੀ ਗੋਲਡ ਸਿਰਫ 30-35 ਦਿਨਾਂ ਤੇ ਕਰ ਦੋ। ਜੇ ਉਸ ਤੋਂ ਬਾਅਦ ਲੇਟ ਕਰ ਦੋਗੇ, ਫਿਰ ਤੁਹਾਡੇ ਝੋਨੇ ਤੇ ਵੀ ਉਹਦਾ ਨੁਕਸਾਨ ਹੁੰਦਾ। ਬਸ ਇਸ ਤਰ੍ਹਾਂ ਜੇ ਮੀਂਹ ਮੂੰਹ ਪੈ ਗਿਆ ਤਾਂ ਤੁਹਾਡਾ ਝੋਨਾ ਦਿਨਾਂ 'ਚ ਹੀ ਕੁਝ ਦਾ ਕੁਝ ਹੋ ਜਾਣਾ, ਇਹਨੇ ਆਮ ਝੋਨੇ ਨਾਲੋਂ ਵੀ ਵਧੀਆ ਹੋ ਜਾਣਾ। 60 ਕੁ ਦਿਨਾਂ ਤੇ ਯੂਰੀਆ ਖਤਮ ਕਰ ਦਿਓ ਬਸ, ਉਸ ਤੋਂ ਬਾਅਦ ਤੁਹਾਨੂੰ ਇਹਦੇ ਵੱਲ ਕੋਈ ਐਕਸਟਰਾ ਧਿਆਨ ਦੇਣ ਦੀ ਲੋੜ ਨਹੀਂ। ਹੁਣ ਲਾਸਟ 'ਚ ਕਿਸਾਨ ਵੀਰਾਂ ਨੂੰ ਮੈਂ ਇੱਕ ਬੇਨਤੀ ਕਰੂੰ, DSR ਵਾਲੀ ਵਿਧੀ ਬਹੁਤ ਵਧੀਆ, ਘੱਟ ਖਰਚਾ, ਪਾਣੀ ਵੀ ਬਹੁਤ ਘੱਟ ਲੱਗਦਾ। ਇਹ ਵਿਧੀ ਨੂੰ ਅਪਣਾਉਣ ਨੂੰ ਮੈਂ ਤੁਹਾਨੂੰ ਬੇਨਤੀ ਕਰਦਾ, ਅਪਣਾਓ। ਘੱਟ ਤੋਂ ਘੱਟ ਥਾਂ ਲਾ ਕੇ ਤੁਸੀਂ ਦੇਖ ਲਓ ਬਾਈ ਜੀ। ਅਸੀਂ ਪਿਛਲੇ ਕਈ ਸਾਲਾਂ ਤੋਂ ਲਾਉਂਦੇ ਹਾਂ, ਕਾਮਯਾਬ ਆ, ਤਾਂ ਹੀ ਤੁਹਾਡੇ ਨਾਲ ਸ਼ੇਅਰ ਕਰਦਾ। ਇਸ ਜਦੋਂ ਖੇਤ 'ਚ ਪਾਣੀ ਘੱਟ ਆ ਤਾਂ ਬਿਮਾਰੀਆਂ ਵੀ ਬਹੁਤ ਘੱਟ ਲੱਗਦੀਆਂ, ਉੱਲੀ ਰੋਗ ਜਮਾਂ ਹੀ ਨਹੀਂ ਲੱਗਦਾ, ਪੱਤਾ ਲਪੇਟ ਦਾ ਬਹੁਤ ਘੱਟ ਅਟੈਕ ਆਉਂਦਾ, ਖਰਚੇ ਨਾ ਮਾਤਰ ਤੇ ਝਾੜ ਆਮ ਝੋਨੇ ਜਿੰਨਾ ਹੀ ਨਿਕਲਦਾ। ਪੰਜਾਬ ਸਰਕਾਰ 1500 ਰੁਪਈਆ ਪ੍ਰਤੀ ਕਿੱਲਾ ਤੇ ਸਹਾਇਤਾ ਵੀ ਦਿੰਦੀ ਆ।